ਉਸ ਵੇਲੇ ਸਿੰਘ ਸੂਰਮੇ ਅੰਮ੍ਰਿਤਸਰ ਨੂੰ ਤਿਆਰ ਹੋਏ। ਜਥੇਦਾਰ ਬੁੱਢਾ ਸਿੰਘ ਸਾਹਿਬ ਨੇ ਸੰਗਤਾਂ ਵਿੱਚ ਖਲੋ ਕੇ ਦਸਾਂ ਪਾਤਸ਼ਾਹੀਆਂ ਮਹਾਰਾਜ ਨੂੰ ਅਰਦਾਸ ਕੀਤੀ। ਨਗਾਰੇ ਤੇ ਲੱਗੀ ਚੋਟ, ਛੱਡਿਆ ਜੰਕਾਰਾ ਤੇ ਸਿੰਘ ਸੂਰਮੇ ਅੰਮ੍ਰਿਤਸਰ ਦੀ ਧਰਤੀ ਨੂੰ ਤੁਰ ਪਏ। ਰਸਤੇ ਵਿੱਚ ਆਉਂਦਿਆਂ ਸਿਰਕੱਪ ਦੇ ਥੇਹ ਉੱਤੇ ਸਿੰਘਾਂ ਨੇ ਘੋੜੇ ਬੰਨ੍ਹ ਦਿੱਤੇ ਨੇ। ਆਪ ਠੀਕਰਾਂ ਗੋਲ ਗਲ ਕਰਕੇ ਥੈਲਿਆਂ ਵਿੱਚ ਭਰਨੀਆਂ ਸ਼ੁਰੂ ਕੀਤੀਆਂ ਨੇ। ਸਿੰਘਾਂ ਨੇ ਕਿਵੇਂ ਤਿਆਰੀ ਕੀਤੀ, ਕਿਵੇਂ ਭੇਸ ਬਦਲੇ, ਕੀ ਉਹ ਮਨ ਵਿੱਚ ਸੋਚਦੇ ਨੇ, ਉਸ ਵੇਲੇ ਦੀ ਕਹਾਣੀ ਇਉਂ ਬਿਆਨ ਕੀਤੀ ਜਾ ਰਹੀ ਹੈ।
ਰਲ ਅਰਦਾਸਾਂ ਸੋਧਿਆ ਹਾਂ, ਸੋਧਿਆ ਸਿੰਘਾਂ ਨੇ ਖੜ ਕੇ, ਹੇ ਸਤਿਗੁਰ ਜੀ ਧਰਮ ਲਈ ਹਾਂ, ਧਰਮ ਲਈ ਸਿੰਘ ਚੱਲੇ ਚੜ੍ਹ ਕੇ।
ਓ ਚੋਟ ਨਗਾਰੇ ਲੱਗ ਗਈ ਹਾਂ, ਲੱਗ ਗਈ ਪੰਜ ਛੱਡੇ ਜੈਕਾਰੇ। ਤੁਰ ਪਏ ਬੀਕਾਨੇਰ ਤੋਂ ਹਾਂ, ਨੇਰ ਤੋਂ ਦੋ ਵੀਰ ਦਲਾਰੇ।
ਤੇਜ਼ ਹਵਾ ਤੋਂ ਚੱਲ ਪਏ ਹਾਂ, ਚੱਲ ਪਏ ਜੋਧਿਆਂ ਦੇ ਰਾਕੀ। ਕਹਿੰਦੇ ਕਰਨੀ ਪਵੇਗੀ ਹਾਂ, ਪਵੇਗੀ ਕੋਈ ਚੁਸਤ ਚਲਾਕੀ।
ਓ ਸੋਚਣ ਪਹਿਰੇਦਾਰ ਨੂੰ ਹਾਂ, ਦਾਰ ਨੂੰ ਕੀ ਦੇਣ ਲਾਰੇ। ਤੁਰ ਪਏ ਬੀਕਾਨੇਰ ਤੋਂ, ਬੀਕਾਨੇਰ ਤੋਂ ਦੋ ਵੀਰ ਦਲਾਰੇ।
ਵਾਲ ਪਛਾਂ ਨੂੰ ਸੁੱਟ ਲੈ ਹਾਂ, ਸੁੱਟ ਲੈ ਪੱਗ ਢਿੱਲੀ ਕਰਕੇ। ਮਾਮਲਾ ਦੇਣਾ ਮੀਏ ਨੂੰ ਹਾਂ, ਮੀਏ ਨੂੰ ਇੱਕ ਇੱਕ ਤੇ ਧਰ ਕੇ।
ਓ ਢਾਉਂਦੇ ਕਲਗੀ ਵਾਲਿਆਂ, ਵਾਲਿਆਂ ਦੇ ਖੇਡ ਨਜ਼ਾਰੇ। ਤੁਰ ਪਏ ਬੀਕਾਨੇਰ ਤੋਂ, ਬੀਕਾਨੇਰ ਤੋਂ ਦੋ ਵੀਰ ਦਲਾਰੇ।
ਨਿੰਬੂ ਟਿਕਦੇ ਮੁੱਛਾਂ ਤੇ, ਮੁੱਛਾਂ ਤੇ ਹਾਂ, ਮੁੱਛਾਂ ਤੇ ਅੱਖ ਵਾਂਗ ਖਲੋਟਾਂ। ਸੱਚ ਸਿਮਰਿਆ ਜਿਨ੍ਹਾਂ ਨੇ ਹਾਂ, ਜਿਨ੍ਹਾਂ ਨੇ ਨਹੀਂ ਆਉਂਦੀਆਂ ਤੋਟਾਂ।
ਓ ਜਿਨ੍ਹਾਂ ਵਿੱਚ ਦਰਬਾਰ ਦੇ, ਦਰਬਾਰ ਦੇ ਕਰਦੇ ਨੇ ਕਾਰੇ। ਤੁਰ ਪਏ ਬੀਕਾਨੇਰ ਤੋਂ, ਬੀਕਾਨੇਰ ਤੋਂ ਦੋ ਵੀਰ ਦਲਾਰੇ।
ਜੋੜ ਕੀਤੀਆਂ ਫਿਕਰਾਂ ਹਾਂ, ਫਿਕਰਾਂ ਇੱਕ ਥੈਲਾ ਭਰ ਕੇ। ਜਿਹਨੂੰ ਵੇਖ ਕੇ ਮੀਏ ਨੇ ਹਾਂ, ਮੀਏ ਨੇ ਨਹੀਂ ਜੂਣਾ ਮਰ ਕੇ।
ਓ ਕੰਮ ਆਉਣ ਜੋ ਧਰਮ ਲਈ, ਧਰਮ ਲਈ ਹਾਂ, ਧਰਮ ਲਈ ਉਹ ਕਰਨੇ ਚਾਰੇ। ਤੁਰ ਪਏ ਬੀਕਾਨੇਰ ਤੋਂ, ਬੀਕਾਨੇਰ ਤੋਂ ਦੋ ਵੀਰ ਦਲਾਰੇ।
ਭੇਸ ਵਟਾ ਲਏ ਜੋਧਿਆਂ ਹਾਂ, ਜੋਧਿਆਂ ਕੋਈ ਬੁੱਝ ਨਾ ਐਸੀ ਮੰਜ਼ਲੇ ਹੋਰ ਕੋਈ ਹਾਂ, ਹੋਰ ਕੋਈ ਵੀ ਪੁੱਜ ਨਾ ਸਕੇ।
ਹੋਣੀ ਜਾਪੇ ਜਿਨ੍ਹਾਂ ਦੇ ਹਾਂ, ਜਿਨ੍ਹਾਂ ਦੇ ਭਰਨੀ ਹੁੰਗਾਰੇ। ਤੁਰ ਪਏ ਬੀਕਾ ਨੇਰ ਤੋਂ, ਬੀਕਾ ਨੇਰ ਤੋਂ ਦੋ ਵੀਰ ਦੁਲਾਰੇ।
ਮਤਾ ਪਕਾ ਲਿਆ ਜੋਧਿਆਂ, ਹਾਂ ਜੋਧਿਆਂ ਗੱਲ ਜਿਵੇਂ ਕਰਨੀ, ਮਾਇਆ ਥੱਲੇ ਮੰਜੇ ਦੇ, ਹਾਂ ਮੰਜੇ ਦੇ ਜਿਸ ਢੰਗ ਨਾ ਧਰਨੀ।
ਦਮੜੇ ਜਿਹੜੇ ਲੰਬੜਾ ਬਈਏ, ਲੰਬੜਾ ਗਿਣਦੇ ਨੇ ਸਾਰੇ। ਤੁਰ ਪਏ ਬੀਕਾ ਨੇਰ ਤੋਂ, ਬੀਕਾ ਨੇਰ ਤੋਂ ਦੋ ਵੀਰ ਦੁਲਾਰੇ।
ਆਖਿਆ ਸੁੱਖਾ ਸਿੰਘ ਨੇ, ਹਾਂ ਸਿੰਘ ਨੇ, ਗੱਲ ਸੁਣੋ ਏ ਜੱਟਾ, ਸੋਚ ਸਮਝ ਕੇ ਪੋਚੀਏ, ਹਾਂ ਪੋਚੀਏ ਦੁਸ਼ਮਣ ਦਾ ਫੱਟਾ।
ਭਾਜੀ ਪਾਵੇ ਖਾਲਸਾ, ਖਾਲਸਾ, ਖਾਲਸਾ ਛਕ ਲੈਣ ਵਿਚਾਰੇ। ਤੁਰ ਪਏ ਬੀਕਾ ਨੇਰ ਤੋਂ, ਬੀਕਾ ਨੇਰ ਤੋਂ ਦੋ ਵੀਰ ਦੁਲਾਰੇ।
ਬੈਠਾ ਵਿੱਚ ਦਰਬਾਰ ਦੇ, ਦਰਬਾਰ ਦੇ ਜੋ ਚੌਧਰ ਕਰਦਾ, ਉਸ ਨੂੰ ਵੱਢੇ ਬਿਨਾਂ ਨਹੀਂ, ਹਾਂ ਬਿਨਾਂ ਨਹੀਂ ਸਿੰਘਾਂ ਦਾ ਸਰਦਾ।
ਸਿਰ ਝਟਕਾਉਣਾ ਉਸ ਦਾ, ਉਸ ਦਾ ਅੱਖ ਦੇ ਪਲਕਾਰੇ। ਤੁਰ ਪਏ ਬੀਕਾ ਨੇਰ ਤੋਂ, ਬੀਕਾ ਨੇਰ ਤੋਂ ਦੋ ਵੀਰ ਦੁਲਾਰੇ।
ਸਾਡੇ ਮੰਦਰ ਬਹਿ ਗਿਆ, ਬਹਿ ਗਿਆ ਜੋ ਕਬਜ਼ਾ ਕਰਕੇ, ਜਿਉਂਦਾ ਆਇਆ ਲਾਹੌਰ ਤੋਂ, ਹਾਂ ਲਾਹੌਰ ਤੋਂ ਤੇ ਜਾਊ ਮਰ ਕੇ।
ਆਂਦਾ ਨੰਬਰਦਾਰ ਜਾ, ਦਾਰ ਜਾ, ਨੰਬਰਦਾਰ ਜਾ ਕਰ ਦੇਣ ਨਿਤਾਰੇ। ਤੁਰ ਪਏ ਬੀਕਾ ਨੇਰ ਤੋਂ, ਬੀਕਾ ਨੇਰ ਤੋਂ ਦੋ ਵੀਰ ਦੁਲਾਰੇ।
ਪੂਰੇ ਪੈਤੀ ਰਾਹ ਦੇ, ਰਾਹ ਦੇ ਦਿਨ ਤੀਜੇ ਆ ਕੇ ਅੰਮ੍ਰਿਤਸਰ ਵਿੱਚ ਪਹੁੰਚ ਗਏ, ਹਾਂ ਪਹੁੰਚ ਗਏ ਸਭ ਪੰਧ ਮੁਕਾ ਕੇ।
ਜੋਗੀ ਗੁਰਮੁਖ ਮਾਣਦੇ ਹਾਂ, ਮਾਣਦੇ ਢਾਹ ਦਿਓ ਮਨਾਰੇ। ਤੁਰ ਪਏ ਬੀਕਾ ਨੇਰ ਤੋਂ, ਬੀਕਾ ਨੇਰ ਤੋਂ ਦੋ ਵੀਰ ਦੁਲਾਰੇ।
ਸਿੰਘਾਂ ਸੂਰਮਿਆਂ ਨੇ ਰਸਤੇ ਵਿੱਚ ਆਉਂਦਿਆਂ ਇਹ ਮਤਾ ਪਕਾਇਆ ਕਿ ਹਰਿਮੰਦਰ ਸਾਹਿਬ ਵਿੱਚ ਪਹੁੰਚਣ ਲਈ ਢੰਗ ਕਿਹੜਾ ਬਣਾਇਆ ਜਾਵੇ, ਭੇਸ ਕਿਹੜਾ ਬਣਾਇਆ ਜਾਵੇ। ਰਾਜਨੀਤੀ ਦੇ ਮਾਹਿਰ ਸਿੰਘਾਂ ਨੇ ਇਹ ਪ੍ਰੋਗਰਾਮ ਬਣਾਇਆ ਕਿ ਲੰਬੜਦਾਰਾਂ ਦਾ ਭੇਸ ਵਟਾਇਆ ਜਾਵੇ। ਲੰਬੜਦਾਰਾਂ ਨੂੰ ਕੋਈ ਨਹੀਂ ਰੋਕ ਸਕੇਗਾ। ਚੌਧਰੀ ਮੱਸੇ ਦਾ ਸਿਰ ਵੱਢਣ ਲਈ।
ਸਿੰਘ ਸੂਰਮੇ ਤਿਆਰ ਬਰ ਤਿਆਰ ਹੋ ਕੇ ਤੁਰੇ ਆਉਂਦੇ ਨੇ। ਸਿਰ ਕੱਪ ਦੇ ਥੇਹ ਉੱਤੇ ਠੀਕਰਾ ਗੋਲ ਕਰ ਕਰਕੇ ਇਹਨਾਂ ਦੋ ਥੈਲੇ ਭਰ ਲਏ ਨੇ। ਪਿੱਛੇ ਨੂੰ ਸੁੱਟ ਕੇ ਆਪਣੇ ਕੇਸ, ਪੱਗਾਂ ਢਿੱਲੀਆਂ ਕਰਕੇ ਬੰਨ੍ਹ ਲਈਆਂ ਨੇ। ਘੋੜਿਆਂ ਤੇ ਚੜ੍ਹੇ ਤੁਰੇ ਆ ਰਹੇ ਨੇ। ਅੰਮ੍ਰਿਤਸਰ ਦੀ ਧਰਤੀ ਵਿੱਚ ਪਹੁੰਚ ਗਏ। ਜਿਸ ਵੇਲੇ ਵੇਖਿਆ ਚੌਧਰੀ ਮੱਸੇ ਦਾ ਪ੍ਰਬੰਧ ਬੜਾ ਤਗੜਾਈ ਨਾਲ ਕੀਤਾ ਜਾ ਰਿਹਾ ਹੈ। ਅੱਧੀ ਫੌਜ ਗੁਰੂ ਕੇ ਸਰੋਵਰ ਨੂੰ ਪੂਰ ਰਹੀ ਹੈ। ਜਿਹੜੇ ਸਰੋਵਰ ਵਿੱਚੋਂ ਨਹਾ ਕੇ ਕਾਵਾਂ ਤੋਂ ਹੰਸ ਬਣਦੇ ਸਨ, ਜਿਹੜੇ ਸਰੋਵਰ ਵਿੱਚੋਂ ਨਹਾ ਕੇ ਕੋਹੜੇ ਰਾਜੀ ਹੁੰਦੇ ਸਨ, ਉਹ ਸਰੋਵਰ ਵਿੱਚ ਘੋੜਿਆਂ ਦੀ ਲਿੱਦ ਪਾਈ ਜਾ ਰਹੀ ਹੈ, ਉਸ ਨੂੰ ਪੂਰਿਆ ਜਾ ਰਿਹਾ ਹੈ। ਗੁਰੂ ਕੇ ਹਰਿਮੰਦਰ ਸਾਹਿਬ ਵਿੱਚ ਤਬਲਾ ਵੱਜ ਰਿਹਾ ਹੈ, ਵੇਸਵਾ ਨਾਚ ਕਰ ਰਹੀ ਹੈ, ਸ਼ਰਾਬਾਂ ਦੇ ਦੌਰ ਚੱਲ ਰਹੇ ਨੇ। ਸਿੰਘਾਂ ਸੂਰਮਿਆਂ ਨੇ ਲੈਚੀ ਬੇਰ ਨਾਲ ਬੱਧੇ ਨੇ ਘੋੜੇ, ਦੋਹਾਂ ਨੇ ਡੰਡੌਤ ਕੀਤੀ ਹੈ। ਇਹਨਾਂ ਨੇ ਤਾਂ ਡੰਡੌਤ ਕੀਤੀ ਹੈ ਗੁਰੂ ਕੇ ਮੰਦਰ ਨੂੰ, ਇਹਨਾਂ ਨੇ ਡੰਡੌਤ ਕੀਤੀ ਹੈ ਗੁਰੂ ਸਾਹਿਬਾਂ ਦੇ ਦਰਬਾਰ ਨੂੰ। ਪਰ ਵੇਖਿਆ ਪਹਿਰੇਦਾਰਾਂ ਨੇ, ਕਹਿਣ ਲੱਗੇ ਭੋਲੇ ਲੰਬੜਦਾਰ ਨੇ, ਇਹ ਨਿਉ ਨਿਉ ਕੇ ਸਾਨੂੰ ਸਲਾਮਾਂ ਕਰਦੇ ਨੇ। ਅੱਗੇ ਆਇਆ ਪਹਿਰੇਦਾਰ, ਰੋਕ ਕੇ ਕਹਿਣ ਲੱਗਾ, ਕੌਣ ਹੋ? ਸੁੱਖਾ ਸਿੰਘ ਨੇ ਆਖਿਆ, ਅਸੀਂ ਪੈਂਚ ਹਾਂ ਪੱਟੀ ਦੇ, ਮਾਮਲਾ ਲੈ ਕੇ ਆਏ ਹਾਂ ਚੌਧਰੀ ਸਾਹਿਬ ਨੂੰ ਦੇਣ ਲਈ। ਇਹਨਾਂ ਆਖਿਆ, ਇੰਨੇ ਲੇਟ ਆਏ ਹੋ, ਸਾਡੀਆਂ ਤਨਖਾਹਾਂ ਕਈਆਂ ਦਿਨਾਂ ਦੀਆਂ ਬੰਦ ਨੇ। ਚੌਧਰੀ ਸਾਹਿਬ ਕਹਿੰਦਾ ਸੀ, ਜਦੋਂ ਲੰਬੜਦਾਰ ਮਾਮਲਾ ਲੈ ਕੇ ਆਉਣਗੇ ਉਦੋਂ ਤੁਹਾਡੀ ਤਨਖਾਹ ਦਿੱਤੀ ਜਾਵੇਗੀ। ਇਹਨਾਂ ਆਖਿਆ, ਜਨਾਬ ਅਸੀਂ ਇਕੱਠਾ ਕੀਤਾ, ਬੜਾ ਜ਼ੋਰ ਲਾਇਆ, ਬੜੀ ਛੇਤੀ ਕੀਤੀ, ਫੇਰ ਵੀ ਲੇਟ ਹੋਏ ਆ, ਖਿਮਾ ਕਰਿਓ। ਲੰਬੜਦਾਰਾਂ ਨੂੰ ਆਖਿਆ ਪਹਿਰੂਆਂ ਨੇ, ਇਹ ਦੱਸੋ ਵੀ ਤੁਹਾਨੂੰ ਮਿਲਣਾ ਪੰਜੋਤਰਾ, ਤੁਹਾਨੂੰ ਮਿਲਣਾ ਇਹਦੇ ਚੋਂ ਹਿੱਸਾ, ਇਹਦੇ ਚੋਂ ਕੁਝ ਸਾਨੂੰ ਵੀ ਦਿਓਗੇ? ਜਿਵੇਂ ਪਹਿਰੇਦਾਰਾਂ ਨੇ ਲੰਬੜਦਾਰਾਂ ਨੂੰ ਆਖਿਆ, ਸਾਡੇ ਕਾਕਾ ਦਲਵੀਰ ਸਿੰਘ ਜੀ ਚਾਰ ਲਾਈਨਾਂ ਇਉਂ ਕਹਿ ਰਹੇ ਨੇ।
ਪਹਿਰੇਦਾਰਾਂ ਨੇ ਆਖਿਆ, ਸੁਣੋ ਪੈਂਚੋ, ਦੱਸੋ ਹਿੱਸਾ ਪਹੁੰਚਾਵਾਂਗੇ ਅਸਾਂ ਨੂੰ ਵੀ, ਤੁਹਾਨੂੰ ਮੀਏ ਤੋਂ ਜਿਹੜਾ ਦਸਵੰਧ ਚੜ੍ਹਨਾ, ਕੁਝ ਇਨਾਮ ਦਿਵਾਵਾਂਗੇ ਅਸਾਂ ਨੂੰ ਵੀ। ਤੁਸੀਂ ਜਾਪਦੇ ਖੁਸ਼ੀ ਦੇ ਪੈਗ ਪੀਣੇ, ਦੱਸੋ ਮਜ਼ਾ ਚਖਾਵਾਂਗੇ ਅਸਾਂ ਨੂੰ ਵੀ। ਗੱਲ ਇਹ ਮੁੱਕੀ ਤਾਂ ਜਾਣ ਦਿਆਂਗੇ, ਇੱਕ ਬਾਤਲ ਪਹੁੰਚਾਵਾਂਗੇ ਅਸਾਂ ਨੂੰ ਵੀ। ਸਾਡਾ ਹਿੱਸਾ ਜੇ ਲੰਬੜੋ ਨਾ ਆਇਆ, ਦੂਜੀ ਵਾਰ ਜੇ ਆਏ ਤਾਂ ਰੋਕ ਦਿਆਂਗੇ। ਸੰਮਾਂ ਵਾਲੀਆਂ ਡਾਂਗਾਂ ਨੇ ਕੋਲ ਸਾਡੇ, ਆਕੜ ਕੀਤੀ ਤਾਂ ਮੋੜਾਂ ਵਿੱਚ ਠੋਕ ਦਿਆਂਗੇ।
ਮਹਿਤਾਬ ਸਿੰਘ ਨੇ ਆਖਿਆ, ਚੌਧਰੀ ਜੀ, ਜਿਹੜਾ ਸਾਨੂੰ ਮਿਲਣਾ ਹਿੱਸਾ, ਜਿਹੜੇ ਸਾਨੂੰ ਮਿਲਣੇ ਨੇ ਪੈਸੇ, ਉਹਦੇ ਚੋਂ ਤੁਹਾਨੂੰ ਜ਼ਰੂਰ ਦੇਵਾਂਗੇ। ਪਰ ਗੱਲ ਕਿਵੇਂ ਬਣੇ ਚੌਧਰੀ ਜੀ, ਅਸੀਂ ਤਾਂ ਤਾਰ ਕੇ ਮਾਮਲਾ ਚਲੇ ਜਾਣਾ। ਜੇ ਸਾਨੂੰ ਲੱਗ ਗਿਆ ਉੱਥੇ ਗਿਣਦਿਆਂ ਚਿਰ, ਜੇ ਸਾਨੂੰ ਲੱਗ ਗਿਆ ਉੱਥੇ ਜ਼ਿਆਦਾ ਸਮਾਂ, ਸਾਡੇ ਆਉਂਦਿਆਂ ਨੂੰ ਤੁਹਾਡੀ ਡਿਊਟੀ ਬਦਲ ਗਈ, ਫਿਰ ਦੱਸੋ ਤੁਹਾਡੇ ਹਿੱਸੇ ਦੇ ਪੈਸੇ ਕਿਹਨੂੰ ਦੇ ਕੇ ਜਾਵਾਂਗੇ? ਪਹਿਰੇਦਾਰ ਨੇ ਆਖਿਆ, ਅਸੀਂ ਡਿਊਟੀ ਨਹੀਂ ਬਦਲਦੇ, ਅਸੀਂ ਡਬਲ ਡਿਊਟੀ ਕਰ ਲਵਾਂਗੇ। ਜਦੋਂ ਤੁਸੀਂ ਆਓਗੇ ਨਾ, ਅਸੀਂ ਉਦੋਂ ਹੀ ਜਾਵਾਂਗੇ। ਇਹਨਾਂ ਆਖਿਆ, ਫਿਰ ਜੇ ਆਉਂਦਿਆਂ ਤੱਕ ਇੱਥੇ ਰਹੇ, ਫਿਰ ਤੁਹਾਡਾ ਹਿੱਸਾ ਤੁਹਾਨੂੰ ਜ਼ਰੂਰ ਦੇ ਕੇ ਜਾਵਾਂਗੇ। ਜਿਵੇਂ ਤਸੱਲੀ ਦਿੱਤੀ ਹੈ ਲੰਬੜਦਾਰਾਂ ਨੇ ਪਹਿਰੇ ਵਾਲਿਆਂ ਨੂੰ, ਇਉਂ ਬੇਨਤੀ ਕੀਤੀ ਜਾ ਰਹੀ ਹੈ।
ਨੰਬਰਦਾਰਾਂ ਨੇ ਆਖਿਆ ਪਹਿਰੂਆਂ ਨੂੰ, ਨੰਬਰਦਾਰਾਂ ਨੇ ਆਖਿਆ ਪਹਿਰੂਆਂ ਨੂੰ, ਤੁਹਾਡਾ ਹਿੱਸਾ ਪਹੁੰਚਾਵਾਂਗੇ ਤੁਸਾਂ ਨੂੰ ਵੀ।
ਉਹ ਜਿਹੜਾ ਚੌਧਰੀ ਕੋਲੋਂ ਇਨਾਮ ਲੈਣਾ, ਉਹ ਜਿਹੜਾ ਚੌਧਰੀ ਕੋਲੋਂ ਇਨਾਮ ਲੈਣਾ, ਵਿੱਚੋਂ ਕੁਝ ਪਹੁੰਚਾਵਾਂਗੇ ਤੁਸਾਂ ਨੂੰ ਵੀ।
ਉਹ ਨੰਬਰਦਾਰਾਂ ਨੇ ਆਖਿਆ ਪਹਿਰੂਆਂ ਨੂੰ, ਨੰਬਰਦਾਰਾਂ ਨੇ ਆਖਿਆ ਪਹਿਰੂਆਂ ਨੂੰ, ਤੁਹਾਡਾ ਹਿੱਸਾ ਪਹੁੰਚਾਵਾਂਗੇ ਤੁਸਾਂ ਨੂੰ ਵੀ।
ਉਹ ਜਿਹੜਾ ਚੌਧਰੀ ਕੋਲੋਂ ਇਨਾਮ ਲੈਣਾ, ਉਹ ਜਿਹੜਾ ਚੌਧਰੀ ਕੋਲੋਂ ਇਨਾਮ ਲੈਣਾ, ਵਿੱਚੋਂ ਕੁਝ ਪਹੁੰਚਾਵਾਂਗੇ ਤੁਸਾਂ ਨੂੰ ਵੀ।
ਉਹ ਹੱਥ ਮਿਲੇ ਜਿਵੇਂ ਸਾਡੇ ਚੌਧਰੀ ਨਾਲ, ਹੱਥ ਮਿਲੇ ਜਿਵੇਂ ਸਾਡੇ ਚੌਧਰੀ ਨਾਲ, ਉਵੇਂ ਹੱਥ ਮਿਲਾਵਾਂਗੇ ਤੁਸਾਂ ਨੂੰ ਵੀ।
ਉਹ ਗੁਰਮੁਖ ਸਾਥ ਨਹੀਂ ਛੱਡਦੇ ਜੋਗੀਆਂ ਦਾ, ਗੁਰਮੁਖ ਸਾਥ ਨਹੀਂ ਛੱਡਦੇ ਜੋਗੀਆਂ ਦਾ, ਭਰ ਕੇ ਜਾਮ ਪਿਲਾਵਾਂਗੇ ਤੁਸਾਂ ਨੂੰ ਵੀ।
ਸਾਨੂੰ ਰੋਕੇ ਤਾਂ ਰੁਕਣਗੇ ਕੰਮ ਤੁਹਾਡੇ, ਕੰਮ ਤੁਹਾਡੇ, ਕੰਮ ਤੁਹਾਡੇ। ਓਏ ਸਾਨੂੰ ਰੋਕਿਆਂ ਰੁਕਣਗੇ ਕੰਮ ਤੁਹਾਡੇ, ਅਸਾਂ ਮਾਮਲਾ ਤਾਰ ਕੇ ਚਲੇ ਜਾਣਾ।
ਉਹ ਕੰਮ ਤੁਹਾਡਾ ਵੀ ਜਾਪਦਾ ਸਰੂ ਝੋਲੀ, ਉਹ ਕੰਮ ਤੁਹਾਡਾ ਵੀ ਜਾਪਦਾ ਸਰੂ ਝੋਲੀ, ਅਸੀਂ
ਮੀਆਂ ਦਾ ਸਾਰ ਕੇ ਚਲੇ ਜਾਣਾ।
ਇਹ ਵਾਅਦਾ ਕਰਕੇ, ਇਹ ਇਕਰਾਰ ਕਰਕੇ, ਇਹ ਬਚਨ ਕਰਕੇ ਦੋਵੇਂ ਲੰਬੜਦਾਰਾਂ ਦੇ ਭੇਸ ਵਿੱਚ ਸੂਰਮੇ ਦਰਬਾਰ ਸਾਹਿਬ ਵੱਲ ਨੂੰ ਵਧੇ ਨੇ। ਇਹ ਪਹੁੰਚੇ ਨੇ ਨਜ਼ਦੀਕ ਗੁਰੂ ਕੇ ਹਰਿਮੰਦਰ ਸਾਹਿਬ ਦੇ।
ਜਿੱਥੋਂ ਸ਼ਾਂਤੀ ਦਾ ਉਪਦੇਸ਼ ਮਿਲਦਾ ਹੈ, ਜਿੱਥੋਂ ਸੱਚ ਦਾ ਉਪਦੇਸ਼ ਮਿਲਦਾ ਹੈ, ਜਿਸ ਮੰਦਰ ਦੇ ਦਰਵਾਜ਼ੇ ਚੌਹਾਂ ਵਰਨਾਂ ਲਈ ਸਾਂਝੇ ਨੇ, ਜਿਸ ਮੰਦਰ ਦੀ ਨੀਂਹ ਉਸ ਹਜ਼ਰਤ ਮੀਆਂ ਮੀਰ ਨੇ ਰੱਖੀ, ਉਹੀ ਹਜ਼ਰਤ ਮੀਆਂ ਮੀਰ ਜਿਸ ਨੇ ਹਰਮੰਦਰ ਦੀ ਨੀਂਹ ਰੱਖੀ ਸੀ, ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਨੂੰ ਤੱਤੀ ਤਵੀ ਤੇ ਬੈਠਿਆਂ ਮਿਲਣ ਵਾਸਤੇ ਵੀ ਗਿਆ ਸੀ। ਅੱਖਾਂ ਚੋਂ ਨੀਰ ਵਹਾ ਕੇ ਹਜ਼ਰਤ ਮੀਆਂ ਮੀਰ ਨੇ ਕਿਹਾ ਸੀ, ਗੁਰੂ ਜੀ ਹੁਕਮ ਦਿਓ, ਇਹ ਜਾਬਰ ਸਰਕਾਰ, ਜਿਸ ਸਰਕਾਰ ਦੇ ਰਾਜ ਵਿੱਚ ਤੁਹਾਡੇ ਵਰਗੇ ਮਹਾਪੁਰਸ਼ ਤੱਤੀਆਂ ਤਵੀਆਂ ਤੇ ਬੈਠੇ ਨੇ, ਕਹੋ ਤਾਂ ਤਖਤਾ ਪਲਟ ਦਿਆਂ। ਸੱਚੇ ਪਾਤਸ਼ਾਹ ਨੇ ਕਿਹਾ ਸੀ, ਹਜ਼ਰਤ ਮੀਆਂ ਮੀਰ ਤੂੰ ਮੇਰੇ ਦਿਲ ਦੀ ਬੁੱਝੀ ਨਹੀਂ, ਮੈਂ ਬੁੱਝ ਲਈ ਤੇਰੇ ਅੰਦਰ ਦੀ। ਉਹ ਧਰਨੀਆਂ ਸੀ ਦੋ ਨੀਹਾਂ, ਇੱਕ ਸਿੱਦਕੀ ਇੱਕ ਹਰਮੰਦਰ ਦੀ। ਉਹ ਤੂੰ ਧਰੀ ਇਹ ਮੈਂ ਧਰਾਂ, ਉਹ ਰਹਿ ਰਲ ਗਈ ਦੋਵਾਂ ਫਕੀਰਾਂ ਦੀ। ਵਿੱਥ ਅਸਾਂ ਵਿੱਚ ਕੋਈ ਨਹੀਂ ਹੈ, ਐਵੇਂ ਦਿਸਦੀ ਏ ਵਿੱਥ ਸਰੀਰਾਂ ਦੀ। ਭਾਈ ਜੇ ਧਿਆਨ ਮਾਰਿਆ ਜਾਵੇ ਇਤਿਹਾਸ ਵਿੱਚ, ਸਿੱਖੀ ਦੀ ਬਰਾਬਰਤਾ ਵੱਲ ਜੇ ਧਿਆਨ ਮਾਰਿਆ ਜਾਵੇ, ਜਦੋਂ ਗੁਰੂ ਸਾਹਿਬਾਂ ਨੇ ਹਰਮੰਦਰ ਦੀ ਨੀਂਹ ਰੱਖੀ ਹੈ, ਬੜੇ ਬੜੇ ਸਿੱਖ ਸੇਵਾਦਾਰ, ਬੜੇ ਬੜੇ ਸੇਠ ਸੇਵਾਦਾਰ, ਬੜੇ ਬੜੇ ਧਨਾਢ ਸੇਵਾਦਾਰ ਗੁਰੂ ਸਾਹਿਬਾਂ ਦੇ ਕੋਲ ਮੌਜੂਦ ਸੀ, ਪਰ ਹਜ਼ਰਤ ਮੀਆਂ ਮੀਰ ਸੂਫੀ ਫਕੀਰ ਉਸ ਮੰਜ਼ਲ ਦਾ ਪਾਂਧੀ ਸੀ ਜਿਸ ਮੰਜ਼ਲ ਨੂੰ ਪੰਜਵੇਂ ਪਾਤਸ਼ਾਹ ਮਹਾਰਾਜ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਸਨ। ਇਹੀ ਵਜ੍ਹਾ ਸੀ ਵੱਡੇ ਵੱਡੇ ਸੇਠਾਂ ਨੂੰ ਛੱਡ ਕੇ, ਵੱਡੇ ਵੱਡੇ ਧਨਾਢਾਂ ਨੂੰ ਛੱਡ ਕੇ ਹਰਿਮੰਦਰ ਸਾਹਿਬ ਦੀ ਨੀਂਹ, ਉਹ ਸਾਂਝੇ ਸੋਮੇ ਦੀ ਨੀਂਹ, ਉਹ ਸੱਚੇ ਪ੍ਰਚਾਰ ਦੇ ਸੋਮੇ ਦੀ ਨੀਂਹ ਹਜ਼ਰਤ ਮੀਆਂ ਮੀਰ ਤੋਂ ਰਖਾਈ ਸੀ। ਉਸ ਮੰਦਰ ਦੇ ਦਰਵਾਜ਼ੇ ਵਿੱਚ ਖੜੇ ਨੇ ਸਿੰਘ, ਇਹਨਾਂ ਨੇ ਨਮਸਕਾਰ ਕੀਤੀ ਹੈ ਗੁਰੂ ਸਾਹਿਬਾਂ ਦੀ ਗੱਦੀ ਜਾਣ ਕੇ। ਚੌਧਰੀ ਮੱਸਾ ਸੋਚਦਾ ਖਰਿਆ ਮੈਨੂੰ ਸਲਾਮਾਂ ਹੋ ਰਹੀਆਂ ਨੇ। ਜਿਸ ਵੇਲੇ ਸੂਰਮੇ ਸੀ ਵਿੱਚ ਦਰਬਾਰ ਪਹੁੰਚੇ, ਤੁਰਕਾਂ ਦੀ ਲੱਗੀ ਹੋਈ ਮਹਿਫਲ ਸੁਹਾਉਂਦੀ ਹੈ। ਨਾਤੀ ਗੰਨਾ ਨਾਤੀ ਗੰਨਾ ਦਿੰਦੀ ਹੈ ਆਵਾਜ਼ ਜੋੜੀ ਕਰਕੇ ਬਤਾਵੇ, ਰੰਡੀ ਦਿਲ ਪਰਚਾਉਂਦੀ ਹੈ। ਦਰਬਾਰ ਸਾਹਿਬ ਵਿੱਚ ਖਲੋਤੇ ਸੂਰਮੇ ਆਪਣੇ ਗੁਰਾਂ ਦੇ ਮੰਦਰ ਦੀ ਹਾਲਤ ਵੇਖ ਕੇ ਆਪਣੇ ਮਨ ਨੂੰ ਕਿਵੇਂ ਗੁੱਸੇ ਤੋਂ ਠੱਲਣ ਦਾ ਯਤਨ ਕਰ ਰਹੇ ਸੀ ਵੀ ਆਪਣੀ ਮੰਜ਼ਿਲ ਤੇ ਪਹੁੰਚ ਜਾਈਏ। ਉਸ ਵੇਲੇ ਦੀਆਂ ਲਾਈਨਾਂ ਇਸ ਮਿਰਗ ਚਾਲ ਦੇ ਕਵਿਤ ਵਿੱਚ ਐਉਂ ਬਿਆਨ ਕੀਤੀਆਂ ਜਾ ਰਹੀਆਂ।
ਬੂਹੇ ਦਰਬਾਰ ਦੇ ਤੂੰ ਵੇਖਿਆ ਸਿੰਘਾਂ ਨੇ ਜਾ ਕੇ,
ਪਰ ਪਰ ਪੈਰ ਰਤਾਈ ਜਾਵੇ ਚੌਧਰੀ,
ਬੂਹੇ ਦਰਬਾਰ ਦੇ ਤੂੰ ਵੇਖਿਆ ਸਿੰਘਾਂ ਨੇ ਜਾ ਕੇ,
ਪਰ ਪਰ ਪੈਰ ਰਤਾਈ ਜਾਵੇ ਚੌਧਰੀ।
ਜ਼ਿੰਮੇਵਾਰ ਕੁੱਲੇ ਵਾਲੀ ਕੋਲ ਲਾ ਕੇ ਪੱਗ ਰੱਖੀ।
ਮਾਨ ਮੰਨੇ ਹੁਕਮ ਸੁਣਾਈ ਜਾਵੇ ਚੌਧਰੀ,
ਸਿੱਖਾਂ ਦੇ ਮੰਦਾਰੇ ਆਉਂਦੇ ਵੇਖ ਲੈ ਨੰਬਰਦਾਰ,
ਅੱਗੇ ਆਵ ਛੇਤੀ ਫਰਮਾਈ ਜਾਵੇ ਚੌਧਰੀ।
ਕਿਸੇ ਤੋਂ ਨਾ ਡਰੋ, ਆਓ ਮਾਮਲਾ ਗਿਣੋ ਤੇ ਦੱਸੋ।
ਛਕਣਾ ਛਕਾਉਣਾ ਸਮਝਾਈ ਜਾਵੇ ਚੌਧਰੀ, ਛਕਣਾ ਛਕਾਉਣਾ ਸਮਝਾਈ ਜਾਵੇ ਚੌਧਰੀ।
ਮਾਂ ਦੀ ਬੇਅੰਤ ਲੋੜ ਤਨਖਾਹਾਂ ਦੇਣੀਆਂ ਨੇ,
ਆਪਣੀ ਖੁਸ਼ੀ ਵਿੱਚ ਆਈ ਜਾਵੇ ਚੌਧਰੀ।
ਤਾਰੇ ਮੁੰਨੇ ਸਿਰ ਉੱਤੇ ਪੋਲਾ ਪੋਲਾ ਹੱਥ ਫੇਰੇ, ਤਾਰੇ ਮੁੰਨੇ ਸਿਰ ਉੱਤੇ ਪੋਲਾ ਪੋਲਾ ਹੱਥ ਫੇਰੇ।
ਕਦੇ ਹੱਥ ਵੇਸਵਾ ਨੂੰ ਲਾਈ ਜਾਵੇ ਚੌਧਰੀ।
ਮੱਤ ਮਾਰੀ ਵੇਖੀ ਉੱਥੇ ਸਿਆਣੇ ਬੈਣੇ ਕਾਜ਼ੀਆਂ ਦੀ।
ਖੁਸ਼ੀ ਦੀ ਕਵਾਲੀ ਗੀਤ ਗਾਈ ਜਾਵੇ ਚੌਧਰੀ।
ਜੇ ਤੂੰ ਮੇਰੀ ਜਾਨ ਦਿਲ ਜਾਨੀਆਂ ਦਾ ਸ਼ੇਰ ਕਹਿ ਦੇ।
ਜਿਹੜੇ ਜਿਹੜੇ ਆਪ ਫਰਮਾਈ ਜਾਵੇ ਚੌਧਰੀ।
ਬਾਜਾਂ ਬਣਾ ਵੱਜੇ ਨਾਲੇ ਤਬਲੇ ਨੇ ਅੱਤ ਚੁੱਕੀ।
ਕਦੇ ਕਦੇ ਸੁਰ ਨਾਲ ਲਾਈ ਜਾਵੇ ਚੌਧਰੀ, ਕਦੇ ਕਦੇ ਸੁਰ ਨਾਲ ਲਾਈ ਜਾਵੇ ਚੌਧਰੀ।
ਕਹਿੰਦਾ ਮੇਰੇ ਤੋਲੇ ਇਸ ਵੇਲੇ ਕੋਈ ਬਹਾਦਰ ਨਾ।
ਖਾਲਸੇ ਦਾ ਖੌਫ ਹੀ ਭੁਲਾਈ ਜਾਵੇ ਚੌਧਰੀ।
ਹੱਡੀਆਂ ਨੂੰ ਚੂਸੇ ਪਾਣ ਚੂਪੇ ਤੇ ਸ਼ਰਾਬ ਪੀਵੇ।
ਜਿਹੜੀ ਚੀਜ਼ ਮਨ ਮੰਨੇ ਖਾਈ ਜਾਵੇ ਚੌਧਰੀ।
ਹੁੱਕਾ ਗਿਣ ਘਾਵੇ ਜਿੱਥੇ ਆਸਵਾਨ ਲੱਗਦੀ ਸੀ।
ਗੁਰੂਆਂ ਦੀ ਹਸਤੀ ਮਿਟਾਈ ਜਾਵੇ ਚੌਧਰੀ।
ਈਦ ਵਾਲੇ ਦਿਨ ਜਿਵੇਂ ਦੁੰਬੇ ਤੌਣ ਸੁੱਟਦੇ ਨੇ।
ਕਦੇ ਆਸ ਦਾ ਨਕਸ਼ਾ ਬਣਾਈ ਜਾਵੇ ਚੌਧਰੀ, ਕਦੇ ਆਸ ਦਾ ਨਕਸ਼ਾ ਬਣਾਈ ਜਾਵੇ ਚੌਧਰੀ।
ਕੱਲ ਸਾਰੇ ਆਇਓ, ਕੱਲ ਨਕਲਾਂ ਵੀ ਹੋਣਗੀਆਂ।
ਗੱਲ ਨਾਲ ਗੱਲ ਸਮਝਾਈ ਜਾਵੇ ਚੌਧਰੀ।
ਲੁੱਟ ਲਓ ਬਹਾਰ ਦਿਨ ਚਾਰ ਜਿਹੜਾ ਦਾਅ ਲੱਗੇ, ਲੁੱਟ ਲਓ ਬਹਾਰ ਦਿਨ ਚਾਰ ਜਿਹੜਾ ਦਾਅ ਲੱਗੇ।
ਦੋਸਤਾਂ ਨੂੰ ਖੱਟੀਆਂ ਖਟਾਈ ਜਾਵੇ ਚੌਧਰੀ।
ਤੋਪ ਨਾ ਆਊਗੀ ਸਾਰੇ ਦੇਸ਼ 'ਚ ਖਜ਼ਾਨਾ ਮੇਰਾ।
ਬਾਦਸ਼ਾਹੀ ਧਨ ਲੁਟਵਾਈ ਜਾਵੇ ਚੌਧਰੀ।
ਮੌਤ ਨੂੰ ਭੁਲਾਇਆ ਕਦੇ ਮਰਨਾ ਨੀ ਡਰ ਲਾਇਆ।
ਤੇਗ ਵੱਲੇ ਸਿਰ ਨੂੰ ਝੁਕਾਈ ਜਾਵੇ ਚੌਧਰੀ।
ਵੇਖ ਵੇਖ ਯੋਧਿਆਂ ਦੀ ਅੱਖ ਲਾਲ ਹੋਈ ਜਾਵੇ।
ਜਿਵੇਂ ਜਿਵੇਂ ਸਿਰ ਨੂੰ ਹਿਲਾਈ ਜਾਵੇ ਚੌਧਰੀ, ਜਿਵੇਂ ਜਿਵੇਂ ਸਿਰ ਨੂੰ ਹਿਲਾਈ ਜਾਵੇ ਚੌਧਰੀ।
ਸੂਰਮੇ ਸਿੰਘਾਂ ਨੇ ਇੱਕ ਅੱਖ ਨਾਲ ਗੱਲ ਕੀਤੀ।
ਦਰ ਮਾਰੀ ਆਪਣਾ ਮੁਕਾਈ ਜਾਵੇ ਚੌਧਰੀ।
ਇੱਕੇ ਹੀ ਇਸ਼ਾਰੇ ਨਾਲ ਡਿਊਟੀਆਂ ਦੀ ਵੰਡ ਹੋ ਗਈ।
ਜੋਗੀਆ ਅਖੀਰੀ ਮੌਕੇ
ਆਈ ਜਾਵੇ ਚੌਧਰੀ।
ਜਦੋਂ ਸੁੱਖਾ ਸਿੰਘ ਨੇ ਮਾਇਆ ਦੀ ਥੈਲੀ ਔਰ ਠੀਕਰੀਆਂ ਦੀ ਥੈਲੀ ਮੰਜੇ ਦੇ ਥੱਲੇ ਸੁੱਟੀ, ਚੌਧਰੀ ਮੱਸੇ ਨੇ ਆਖਿਆ, ਓਏ ਲੰਬੜਦਾਰੋ, ਇੰਨੇ ਲੇਟ ਆਏ ਜੇ? ਇਹਨਾਂ ਆਖਿਆ, ਜਨਾਬ, ਲੋਕ ਮਾਮਲਾ ਦੇਣ ਤੋਂ ਆਕੀ ਹੁੰਦੇ ਜਾਂਦੇ ਨੇ। ਆਂਦਾ, ਓਏ ਮੇਰੇ ਹੁੰਦਿਆਂ, ਮੇਰੀ ਸਰਕਾਰ ਦੇ ਹੁੰਦਿਆਂ, ਮੇਰਾ ਕੰਟਰੋਲ ਦੇ ਹੁੰਦਿਆਂ ਲੋਕ ਆਕੀ ਨੇ? ਉਹਨਾਂ ਆਖਿਆ, ਜਨਾਬ, ਸੂਬਾ ਖਾਨ ਬਹਾਦਰ ਦਾ ਸੁਭਾਅ ਬੜਾ ਕਰੜਾ ਸੀ, ਲੋਕ ਡਰਦੇ ਨੇ। ਜਦੋਂ ਦਾ ਤੁਹਾਡਾ ਪ੍ਰਬੰਧ ਹੋਇਆ, ਜਦੋਂ ਦਾ ਪੱਟੀ ਤੇ ਕਸੂਰ ਦੇ ਇਲਾਕੇ ਦਾ ਪ੍ਰਬੰਧ ਤੁਹਾਨੂੰ ਸੌਂਪਿਆ ਗਿਆ ਨਾ, ਉਦੋਂ ਦੇ ਲੋਕ ਕਹਿੰਦੇ ਨੇ ਕੋਈ ਗੱਲ ਨਹੀਂ, ਚੌਧਰੀ ਸਾਹਿਬ ਨੂੰ ਹੀ ਮਾਮਲਾ ਦੇਣਾ ਨਾ, ਜਦੋਂ ਜੀ ਕਰੂ ਦੇਵਾਂਗੇ। ਆਂਦਾ, ਇਉਂ ਕਰੋ, ਮੈਨੂੰ ਇੱਥੋਂ ਵਿਹਲਾ ਹੋ ਲੈਣ ਦਿਓ, ਫਿਰ ਇਲਾਕੇ ਵਾਲਿਆਂ ਨਾਲ ਪੂਰਾ ਸੁੱਝ ਲਾਂਗੇ। ਇਹਨਾਂ ਆਪਣੇ ਮਨਾਂ ਵਿੱਚ ਆਖਿਆ ਵੀ ਜੇ ਇਲਾਕੇ ਵਿੱਚ ਜਾਵੇਂਗਾ ਤੇ ਸੁੱਝੇਗਾ ਨਾ, ਅਸੀਂ ਤੈਨੂੰ ਜਾਣ ਹੀ ਨਹੀਂ ਦੇਣਾ।
ਨਿਹੰਗ ਸਿੰਘ ਕਹਿੰਦੇ ਨੇ ਕਿ ਜਦੋਂ ਬੱਕਰੇ ਦੀ ਮੌਤ ਆ ਜਾਵੇ, ਉਹ ਆਪਣੇ ਆਪ ਸਿਰ ਝੁਕਾ ਦਿੰਦਾ। ਮੇਰੇ ਸੱਜਣੋ, ਤੁਸੀਂ ਮੇਲਿਆਂ 'ਚ, ਮਹੱਲਿਆਂ 'ਚ ਕਈ ਵਾਰ ਵੇਖਿਆ, ਨਿਹੰਗ ਸਿੰਘ ਜਦੋਂ ਬੱਕਰਾ ਝਟਕਣ ਲੱਗਦੇ ਨੇ, ਬੱਕਰੇ ਦਾ ਇਸ਼ਨਾਨ ਕਰਾ ਦਿੰਦੇ ਨੇ, ਚੰਡੀ ਦੀ ਵਾਰ ਦਾ ਪਾਠ ਕਰ ਦਿੰਦੇ ਨੇ, ਅਰਦਾਸ ਕਰ ਦਿੰਦੇ ਨੇ, ਤਲਵਾਰ ਵਾਲਾ ਘਲਿਆਰ ਦਿੰਦੇ ਨੇ, ਪਰ ਜਿੰਨਾ ਚਿਰ ਬੱਕਰਾ ਆਪਣੇ ਆਪ ਸਿਰ ਨੀਵਾਂ ਨਾ ਕਰੇ, ਓਨਾ ਚਿਰ ਨਿਹੰਗ ਸਿੰਘ ਬੱਕਰੇ ਨੂੰ ਤਲਵਾਰ ਨਹੀਂ ਮਾਰਦੇ। ਡਿਊਟੀਆਂ ਦੀ ਵੰਡ ਸਿੰਘਾਂ ਨੇ ਕਰ ਲਈ ਹੈ। ਮਤਾਬ ਸਿੰਘ ਨੇ ਅੱਖ ਨਾਲ ਆਖਿਆ, ਸੁੱਖਾ ਸਿਆਂ, ਤੂੰ ਕਿਹੜੀ ਡਿਊਟੀ ਕਰੇਗਾ? ਸੁੱਖਾ ਸਿੰਘ ਨੇ ਆਖਿਆ, ਮੈਂ ਆ ਰਾਮਗੜੀਆਂ ਦਾ ਪੁੱਤਰ, ਮੈਂ ਤੇ ਲੋਹਾ ਸੁੱਟਣਾ ਜਾਣਦਾ, ਮੈਂ ਤੇ ਆਰਮ ਦੇ ਉੱਤੇ ਲੋਹਾ ਰੱਖਣਾ ਜਾਣਦਾ। ਉਹਨੇ ਆਖਿਆ, ਫਿਰ ਤੂੰ ਲੋਹਾ ਰੱਖਣਾ ਜਾਣਦਾ ਤੇ ਮੈਂ ਜੱਟਾਂ ਦਾ ਪੋਤਾ, ਮੈਂ ਸੱਟ ਬੜੀ ਟਿਕਾਣੇ ਤੇ ਮਾਰਨੀ ਜਾਣਦਾ। ਜਿਸ ਵੇਲੇ ਥੈਲੀ ਸੁੱਖਾ ਸਿੰਘ ਨੇ ਮੰਜੇ ਦੇ ਥੱਲੇ ਕੀਤੀ, ਚੌਧਰੀ ਮੱਸੇ ਨੂੰ ਮਤਾਬ ਸਿੰਘ ਨੇ ਆਖਿਆ, ਚੌਧਰੀ ਜੀ, ਇਹ ਪੈਸਿਆਂ ਦਾ ਕੰਮ ਹੈ, ਇਹ ਮਾਇਆ ਦਾ ਕੰਮ ਹੈ, ਜੇ ਸਾਡੇ ਹੁੰਦਿਆਂ ਪੈਸੇ ਗਿਣ ਲਵੋ, ਜੇ ਥੁੜਦੇ ਹੋਣ ਤੇ ਹੋਰ ਇਲਾਕੇ ਚੋਂ ਲਿਆ ਕੇ ਦੇਣ ਨੂੰ ਤਿਆਰ ਹਾਂ। ਚੌਧਰੀ ਮੱਸੇ ਨੇ ਲਾਇਆ ਹੱਥ ਥੈਲੀ ਨੂੰ, ਮਤਾਬ ਸਿੰਘ ਸੂਰਮੇ ਨੇ ਜਿਸ ਵੇਲੇ ਤਲਵਾਰ ਮਾਰੀ, ਉਸ ਵੇਲੇ ਕੀ ਹੋਇਆ, ਕਿਵੇਂ ਭਾਜੜ ਪਈ ਆ ਉਸ ਮੰਦਰ ਵਿੱਚ, ਇਉਂ ਬੇਨਤੀ ਕੀਤੀ ਜਾ ਰਹੀ ਹੈ।
ਤੱਕ ਥੈਲੀ ਮਾਇਆ ਦੀ ਮੱਸਾ ਖੁਸ਼ੀ ਨਾਲ ਮੁਸਕਾਵੇ, ਤਨਕ ਨਾ ਲਿਆਏ ਹੋ ਲਿਓ ਕੇ ਹੱਥ ਥੈਲੀ ਨੂੰ ਲਾਵੇ।
ਮੱਸੇ ਦੇ ਸਿਰ ਉੱਤੇ ਖੜਕੀ ਆਣ ਅਜਲ ਦੀ ਟੱਲੀ, ਭਈ ਭਾਜੜ ਮੁਗਲਾਂ ਨੂੰ ਜਿੱਥੇ ਤੇਗ ਸਿੰਘਾਂ ਦੀ ਚੱਲੀ।
ਜੱਟ ਮੀਰਾਂ ਕੋਟੀ ਨੇ ਮਾਰੀ ਤੇਗ ਮਿੰਟ ਨਾ ਲਾਇਆ, ਮੱਸੇ ਦਾ ਸਿਰ ਬੁੜਕਾ ਜਿਵੇਂ ਟੋਣਾ ਖਿੱਦੋ ਨੂੰ ਲਾਇਆ।
ਵਾਜਾ ਛੱਡ ਤੁਰਿਆ ਉਹ ਜੋੜੇ ਹੱਥ ਵੇਸਵਾ ਖੱਲੀ, ਭਈ ਭਾਜੜ ਮੁਗਲਾਂ ਨੂੰ ਜਿੱਥੇ ਤੇਗ ਸਿੰਘਾਂ ਦੀ ਚੱਲੀ।
ਤਬਲੇ ਨੂੰ ਤਾਲ ਭੁੱਲੇ, ਤਬਲੇ ਨੂੰ ਤਾਲ ਭੁੱਲੇ, ਰੁਕੀ ਨਚਾਰਨ ਝਾਂਜਰ ਛਣਕੇ, ਜਦੋਂ ਮੁੱਕੀ ਮੌਲਵੀ ਦੀ ਆਖਣ ਪਏ ਤਸਬੀਹ ਦੇ ਮਣਕੇ।
ਨੱਸ ਗਈਆਂ ਖੁਸ਼ੀਆਂ ਸਭ ਗਮੀਆਂ ਖੜੀਆਂ ਨੇ ਮੱਲੀ, ਭਈ ਭਾਜੜ ਮੁਗਲਾਂ ਨੂੰ ਜਿੱਥੇ ਤੇਗ ਸਿੰਘਾਂ ਦੀ ਚੱਲੀ।
ਹੰਕਾਰੀ ਮੱਸੇ ਦਾ ਤੜਫੇ ਜਿਸਮ ਸੀਸ ਤੋਂ ਸਖਣਾ, ਗੱਲ ਸੁੱਝ ਗਈ ਕਾਜ਼ੀ ਨੂੰ ਅੱਜ ਨਹੀਂ ਇੱਥੋਂ ਖੁਦਾ ਨੇ ਰੱਖਣਾ।
ਹੁਣ ਜ਼ਿੰਦਗੀ ਮਹਿੰਗੀ ਆ, ਦਿਸਦੀ ਮੌਤ ਹੈ ਬੜੀ ਸਵੱਲੀ, ਭਈ ਭਾਜੜ ਮੁਗਲਾਂ ਨੂੰ ਜਿੱਥੇ ਤੇਗ ਸਿੰਘਾਂ ਦੀ ਚੱਲੀ।
ਪੱਟੀ ਨਾ ਪੈਂਚਾਂ ਨੇ ਗਿਣ ਗਿਣ ਨਗਦ ਮਾਮਲਾ ਤਾਰਿਆ, ਸਤਿਗੁਰ ਦੇ ਸਿੱਖਾਂ ਨੇ ਕਈਆਂ ਨੂੰ ਮੌਤ ਦੇ ਘਾਟ ਉਤਾਰਿਆ।
ਕਾਜ ਠੰਡੀ ਹੋਣ ਲੱਗੀ, ਕੁਝ ਠੰਡੀ ਹੋਣ ਲੱਗੀ ਸੀ ਅੱਗ ਕੁਫਰ ਦੀ ਬੱਲੀ, ਭਈ ਭਾਜੜ ਮੁਗਲਾਂ ਨੂੰ ਜਿੱਥੇ ਤੇਗ ਸਿੰਘਾਂ ਦੀ ਚੱਲੀ।
ਸੂਰਮਿਆਂ ਮਰਦਾਂ ਨੇ ਮਿਲ ਮਿਲ ਕਈ ਚੌਧਰੀ ਮਾਰੇ, ਅਸੀਂ ਕੀਤੀ ਭੁੱਲ ਬੜੀ, ਮਿੰਨਤਾਂ ਕਰਦੇ ਕਈ ਵਿਚਾਰੇ।
ਅੱਲਾ ਬਖਸ਼ ਖਾਲਸਾ ਦੀ ਉਹ ਹਰਕਤ ਕੀਤੀ ਅਸਾਂ ਨਿਗੱਲੀ, ਬਈ ਭਾਜਣ ਮੁਗਲਾਂ ਨੂੰ ਜਿੱਥੇ ਤੇਗ ਸਿੰਘਾਂ ਦੀ ਚੱਲੀ।
ਵਰ ਦਿੱਤਾ ਮੀਏ ਨੂੰ ਨਸਗਾ ਪਹਿਰੇ ਵਾਲਾ ਸੁਣ ਕੇ, ਵਰਤਾਵੇ ਪੁੱਜ ਗਏ ਨੇ ਸਭ ਨੂੰ ਨਸ਼ਾ ਪਿਆਉਂਦੇ ਪੁਣ ਕੇ।
ਆ ਕਰਵਾ ਖਾਲਸੇ ਤੇ, ਕਰਵਾ ਖਾਲਸੇ ਤੇ, ਸੁੱਤਾ ਨੀਂਦ ਨੀ ਕੋਈ ਸੁਖੱਲੀ, ਅੱਜ ਤੱਕ ਨੀਂਦ ਨੀ ਕੋਈ ਸੁਖੱਲੀ, ਬਈ ਭਾਜਣ ਮੁਗਲਾਂ ਨੂੰ ਜਿੱਥੇ ਤੇਗ ਸਿੰਘਾਂ ਦੀ ਚੱਲੀ।
ਰੌਣਕ ਦੇ ਵੇਖਣ ਨੂੰ, ਰੌਣਕ ਦੇ ਵੇਖਣ ਨੂੰ ਜਿਹੜੇ ਸੀ ਚਾਵਾਂ ਨਾਲ ਆਏ, ਛੱਡ ਤੁਰੇ ਬੇਗਮਾਂ ਨੂੰ ਕਈਆਂ ਨੇ ਤਾਜੇ ਵਿਆਹ ਕਰਵਾਏ।
ਆਜੋ ਮੈਨੂੰ ਮਾਰ ਦਿੱਤਾ, ਮੇਰੀ ਬੇਗਮ ਹੋ ਜੂ ਝੱਲੀ, ਓ ਸਿੰਘੋ ਬੇਗਮ ਹੋ ਜੂ ਝੱਲੀ, ਬਈ ਭਾਜਣ ਮੁਗਲਾਂ ਨੂੰ ਜਿੱਥੇ ਤੇਗ ਸਿੰਘਾਂ ਦੀ ਚੱਲੀ।
ਲੈ ਗਹਿਣੇ ਮੱਸੇ ਦੇ ਪੱਲੇ ਸੁੱਖਾ ਸਿੰਘ ਨੇ ਬੰਨੇ, ਜੋ ਬਣਦਾ ਸਤਿਗੁਰ ਦਾ ਸਤਿਗੁਰ ਹੁਕਮ ਉਸ ਦਾ ਮੰਨੇ।
ਓ ਮਾਰਿਆ ਜਾਂਦਾ ਨੇ,
ਜਿਉਂਦਾ ਰਹੋ।
ਓ ਮਾਰੇ ਜਾਂਦੇ ਨੇ ਜਿਹੜੇ ਚੱਲਦੇ ਚਾਲ ਨਿਚੱਲੀ, ਬਈ ਭਾਜਣ ਮੁਗਲਾਂ ਨੂੰ ਜਿੱਥੇ ਤੇਗ ਸਿੰਘਾਂ ਦੀ ਚੱਲੀ।
ਦਰਬਾਰ ਚ ਸੁੰਨ ਪਈ ਨਜ਼ਰੇ ਨਾ ਜਿਉਂਦਾ ਕੋਈ ਆਵੇ, ਪਈ ਲਾਸ਼ ਚੌਧਰੀ ਦੀ ਤਰਲੇ ਪਈ ਸਿੰਘਾਂ ਦੇ ਪਾਵੇ।
ਓ ਮਾਫੀ ਮੰਗ ਰਹੇ ਜਿੰਨਾ ਕੀਤੀ ਬਾਤ ਅਵੱਲੀ, ਬਈ ਭਾਜਣ ਮੁਗਲਾਂ ਨੂੰ ਜਿੱਥੇ ਤੇਗ ਸਿੰਘਾਂ ਦੀ ਚੱਲੀ।
ਸਿਰ ਲੈ ਕੇ ਮੱਸੇ ਦਾ, ਸਿਰ ਲੈ ਕੇ ਮੱਸੇ ਦਾ ਤੁਰ ਪਏ ਸ਼ੇਰ ਨੇਜੇ ਤੇ ਟੰਗ ਕੇ, ਫਿਰ ਮੱਥਾ ਟੇਕਦੇ ਨੇ ਦਰਸ਼ਨੀ ਡਿਉਢੀ ਵਿੱਚੋਂ ਲੰਘ ਕੇ।
ਚੜ੍ਹ ਤੁਰੇ ਘੋੜਿਆਂ ਤੇ, ਦਿੱਤੀ ਤੋੜ ਪਾਪ ਦੀ ਛੱਲੀ, ਦਿੱਤੀ ਤੋੜ ਪਾਪ ਦੀ ਛੱਲੀ, ਬਈ ਭਾਜਣ ਮੁਗਲਾਂ ਨੂੰ ਜਿੱਥੇ ਤੇਗ ਸਿੰਘਾਂ ਦੀ ਚੱਲੀ।
ਪੰਜ ਕੁੱਲ ਮੁਕਾ ਕੇ ਤੇ ਪੰਜਵੇਂ ਰੋਜ਼ ਸਵੇਰੇ ਜਾ ਕੇ ਬਲਵਾਨ ਜਵਾਨਾਂ ਨੇ ਰੱਖਤਾ ਸਿਰ ਮੱਸੇ ਦਾ ਲਾ ਕੇ।
ਅੱਜ ਬੈਠੇ ਨਿਉਂਦਿਆਂ ਨਾ ਭਾਜੀ ਜਿੰਨਾ ਜੋਗੀਆ ਕੱਲੀ, ਬਈ ਭਾਜਣ ਮੁਗਲਾਂ ਨੂੰ ਜਿੱਥੇ ਤੇਗ ਸਿੰਘਾਂ ਦੀ ਚੱਲੀ।
ਜਿੱਥੇ ਤੇਗ ਸਿੰਘਾਂ ਦੀ ਚੱਲੀ।
ਜਦੋਂ ਸਿੰਘ ਦੀ ਵੱਜੀ ਤੇਗ, ਸਿਰ ਬੁੜਕਿਆ ਵਾਲੀਵਾਲ ਵਾਂਗ ਚੌਧਰੀ ਦਾ, ਡਿੱਗਾ ਵਾਜੇ ਵਾਲੇ ਦੇ ਕੋਲ, ਇਹ ਨੱਸ ਤੁਰਿਆ ਛੱਡ ਕੇ। ਚੌਧਰੀ ਮੱਸੇ ਦੇ ਕਤਲ ਦਾ ਜਦੋਂ ਪਤਾ ਲੱਗਾ ਉਸ ਪਹਿਰੇ ਵਾਲੇ ਨੂੰ ਜਿਹੜਾ ਪੰਜੋਤਰਾ ਉਡੀਕਦਾ ਸੀ, ਇਹਨੇ ਤਬਲੇ ਵਾਲੇ ਨੂੰ ਪੁੱਛਿਆ, ਓਏ ਲੰਬੜਦਾਰਾਂ ਨੇ ਮਾਮਲਾ ਗਿਣਿਆ ਕਿ ਨਹੀਂ? ਉਹ ਕਹਿੰਦਾ, ਪਾਗਲਾ, ਉਹ ਲੰਬੜਦਾਰ ਤੇ ਨਹੀਂ, ਉਹ ਸਿੰਘ ਨੇ ਉਹਨਾਂ ਚੌਧਰੀ ਨੂੰ ਵੱਢ ਦਿੱਤਾ ਤੇ ਬਾਕੀ ਦਿਆਂ ਨੂੰ ਵੱਢਣ ਡਏ ਨੇ। ਇਹ ਵੀ ਭੱਜ ਤੁਰਿਆ। ਜਦੋਂ ਚੜ੍ਹੇ ਨੇ ਘੰਟਾ ਘਰ ਚੌਂਕ ਦੇ ਕੋਲ ਦੀ, ਇਹਨਾਂ ਨੂੰ ਚੌਧਰੀ ਮੱਸੇ ਦੇ ਘਰ ਵਾਲੀ ਬੇਗਮ ਮਿਲੀ, ਚੌਧਰੀ ਦਾ ਪ੍ਰਸ਼ਾਦਾ ਲਈ ਆਉਂਦੀ। ਇਹਨਾਂ ਦੋਨਾਂ ਨੇ ਚੌਧਰੀ ਮੱਸੇ ਦੇ ਘਰ ਵਾਲੀ ਨੂੰ ਜਿਵੇਂ ਚੌਧਰੀ ਦੇ ਮਰਨ ਦੀ ਖਬਰ ਦਿੱਤੀ, ਇਹਨਾਂ ਲਾਈਨਾਂ ਵਿੱਚ ਇਉਂ ਬਿਆਨ ਕੀਤਾ ਜਾ ਰਿਹਾ।
ਲਾਲ ਵੀ ਕੱਚ ਦਾ, ਮਣਕਾ ਵੀ ਕੱਚ ਦਾ, ਇੱਕੋ ਰੰਗ ਹੈ ਦੋਹਾਂ ਦਾ। ਪਰ ਜਦ ਮੁੱਲ ਪਾਇਆ ਸ਼ਰਾਬ ਨੇ, ਫਰਕ ਪਿਆ ਸੈ ਕੋਹਾਂ ਦਾ।
ਬੇਗਮ ਮੱਸੇ ਦੀ ਫੁਲਕਾ ਤਿਆਰ ਕਰਕੇ ਸਿੱਧੀ ਵੱਲ ਦਰਬਾਰ ਦੇ ਲਈ ਜਾਵੇ। ਅੜੀਏ ਚੌਧਰੀ ਨੂੰ ਹੋਣੀ ਭੁੱਖ ਲੱਗੀ, ਤਾੜ ਗੋਲੀਆਂ ਨੂੰ ਏਦਾਂ ਕਹੀ ਜਾਵੇ।
ਤਬਲੇ ਵਾਲਿਆਂ ਰੋਕ ਕੇ ਰਾਹ ਅੱਗੋਂ ਸਾਰੇ ਹਾਲ ਪੂਰੇ ਸੁਣਾਏ ਨੇ ਜੀ। ਤਾਰ ਮਾਮਲਾ ਮੀਏ ਨੂੰ ਮਾਰ ਗਏ ਨੇ, ਪੈਂਚ ਪੱਟੀਓਂ ਪਰੇ ਤੋਂ ਆਏ ਨੇ ਜੀ।
ਥੈਲੇ ਪੈਸਿਆਂ ਦੇ ਉਹਨਾਂ ਪਾਏ ਮੋਢੇ, ਰਵਾਂ ਰਵੀਆਂ ਵੜੇ ਦਰਬਾਰ ਅੰਦਰ। ਉਹਨਾਂ ਆਉਂਦਿਆਂ ਪਲਾਂ ਵਿੱਚ ਵਿਘਨ ਪਾਤਾ, ਸਾਡੀ ਖੁਸ਼ੀ ਦੀ ਖਿੜੀ ਗੁਲਜ਼ਾਰ ਅੰਦਰ।
ਕੋਈ ਉਹਨਾਂ ਦੀ ਪਾਲਸੀ ਸਮਝਿਆ ਨਾ, ਉਹਨਾਂ ਢੰਗ ਨਾਲ ਭੇਸ ਵਟਾਏ ਨੇ ਜੀ। ਤਾਰ ਮਾਮਲਾ ਮੀਏ ਨੂੰ ਮਾਰ ਗਏ ਨੇ, ਪੈਂਚ ਪੱਟੀਓਂ ਪਰੇ ਤੋਂ ਆਏ ਨੇ ਜੀ।
ਪਹਿਰੇ ਵਾਲਿਆਂ ਕੋਲੋਂ ਵੀ ਡਰੇ ਨਾ, ਵੱਡੇ ਹੌਸਲੇ ਦਿਲ ਪਹਾੜ ਜਿੱਡੇ। ਰਾਣੀ ਉਹਨਾਂ ਨੂੰ ਵੇਖਿਆ ਡਰ ਆਉਂਦਾ, ਲਾਲ ਸੁਰਖ ਨੇਤਰ ਮੂੰਹ ਬਘਿਆੜ ਜਿੱਡੇ।
ਨਾਚੀ ਵੇਖ ਕੇ ਉਹਨਾਂ ਨੂੰ ਗਈ ਘਾਬਰ, ਗਹਿਣੇ ਮੱਸੇ ਦੇ ਉਹਨਾਂ ਦੇ ਲਾਏ ਨੇ ਜੀ। ਤਾਰ ਮਾਮਲਾ ਮੀਏ ਨੂੰ ਮਾਰ ਗਏ ਨੇ, ਪੈਂਚ ਪੱਟੀਓਂ ਪਰੇ ਤੋਂ ਆਏ ਨੇ ਜੀ।
ਉਹਦੀ ਵਾਜੇ ਵਾਲੇ ਨੂੰ ਮਾਰਿਆ ਠੁੱਡ ਉਹਨਾਂ, ਤਬਲਾ ਡਿੱਗਿਆ ਪਤਾ ਨਹੀਂ ਗਿਆ ਕਿੱਥੇ। ਅੱਲਾ ਜਾਣਦਾ ਅਸਾਂ ਨੇ ਵੇਖਿਆ ਨਹੀਂ, ਸਾਨੂੰ ਪਤਾ ਨਹੀਂ ਉਹ ਵਾਜਾ ਰਿਹਾ ਕਿੱਥੇ।
ਜਾਨ ਸਾਡੀ ਤਾਂ ਅੱਲਾ ਨੇ ਰੱਖ ਲਈ ਏ, ਪਰ ਚੌਧਰੀ ਨੇ ਚਾਲੇ ਪਾਏ ਨੇ ਜੀ। ਤਾਰ ਮਾਮਲਾ ਮੀਏ ਨੂੰ ਮਾਰ ਗਏ ਨੇ, ਪੈਂਚ ਪੱਟੀਓਂ ਪਰੇ ਤੋਂ ਆਏ ਨੇ ਜੀ।
ਥੈਲੀ ਇੱਕ ਨੇ ਸੁੱਟੀ ਤੇ ਕਿਹਾ ਦੂਜੇ, ਲੈ ਲਓ ਮਾਮਲਾ ਸੱਚੀ ਸਰਕਾਰ ਗਿਣ ਲਓ, ਸਾਨੂੰ ਹੋਰ ਖਲੋਣ ਦਾ ਟਾਈਮ ਨਹੀਂ ਜੇ, ਮਾਇਆ ਨਾਗਣੀ ਦਾ ਨਹੀਂ ਇਤਬਾਰ ਗਿਣ ਲਓ।
ਥੈਲੀ ਢੋਲ ਖਾ ਗਈ ਏ ਰਕਮ ਕਿੰਨੀ, ਕਹਿ ਕੇ ਚੌਧਰੀ ਨੇ ਹੱਥ ਲਾਏ ਨੇ ਜੀ। ਤਾਰ ਮਾਮਲਾ ਮੀਏ ਨੂੰ ਮਾਰ ਗਏ ਨੇ, ਪੈਂਚ ਪੱਟੀਓਂ ਪਰੇ ਤੋਂ ਆਏ ਨੇ ਜੀ।
ਜਦੋਂ ਮੀਏ ਨੂੰ ਸਿੰਘ ਦੀ ਤੇਗ ਵੱਜੀ, ਬੁੜਕ ਸੀਸ ਡਿੱਗਾ ਵਾਲੀਵਾਲ ਵਾਂਗਰ, ਤੜ ਤੜਫਿਆ ਮੱਛੀ ਦੇ ਵਾਂਗ ਉਹਦਾ ਖੂਨ ਵਗ ਤੁਰਿਆ ਨਦੀ ਚਾਲ ਵਾਂਗਰ।
ਜਿੰਨੀ ਲਿਖੀ ਸੀ ਭੁਗਤ ਕੇ ਚਲਾ ਗਿਆ, ਜਿਹੜੇ ਅੱਲਾ ਤੋਂ ਲੇਖ ਲਿਖਾਏ ਨੇ ਜੀ। ਤਾਰ ਮਾਮਲਾ ਮੀਏ ਨੂੰ ਮਾਰ ਗਏ ਨੇ, ਪੈਂਚ ਪੱਟੀਓਂ ਪਰੇ ਤੋਂ ਆਏ ਨੇ ਜੀ।
ਉਹਨਾਂ ਨਾਲ ਇਸ਼ਾਰੇ ਦੇ ਗੱਲ ਕੀਤੀ ਐ, ਪਰ ਕੋਈ ਦਰਬਾਰ ਚੋਂ ਜਾਣਿਆ ਨਾ। ਉਹ ਵੀ ਬੰਦੇ ਸੀ ਜਿੰਨਾ ਜਹਾਨ ਫਿਰਿਆ ਐ, ਪਰ ਸਿੰਘਾਂ ਨੂੰ ਕਿਸੇ ਪਛਾਣਿਆ ਨਾ।
ਵੱਡੇ ਵੱਡੇ ਮਲਾਰਿਆਂ ਫਾਜ਼ਲਾਂ ਨੂੰ ਉਹਨਾਂ ਦਿਨੇ ਹੀ ਤਾਰੇ ਵਿਖਾਏ ਨੇ ਜੀ। ਤਾਰ ਮਾਮਲਾ ਮੀਏ ਨੂੰ ਮਾਰ ਗਏ ਨੇ, ਪੈਂਚ ਪੱਟੀਓਂ ਪਰੇ ਤੋਂ ਆਏ ਨੇ ਜੀ।
ਕਹਿੰਦੇ ਜਾਣਾ ਚਲੀ ਜਾ, ਸੰਭਲ ਕੇ ਜਾਵੀਂ ਉਧਰ ਐ, ਪਰ ਯਾਦ ਰੱਖੀਂ ਰਹਿਣੀ ਖੈਰ ਨਹੀਂ ਓ। ਅਸੀਂ ਇੱਧਰ ਨੂੰ ਜਾਵਾਂਗੇ ਕਈ ਕੋਹਾਂ, ਪਰ ਉਸ ਪਾਸੇ ਪਾਉਣਾ ਪੈਰ ਨਹੀਂ ਓ।
ਉਹਨਾਂ ਮੌਲਵੀ ਵੀ ਫੜ ਕੇ ਖੂਬ ਕੁੱਟੇ, ਸਾਰੇ ਹਾਕਮ ਸਿਪਾਹੀ ਭਜਾਏ ਨੇ ਜੀ। ਤਾਰ ਮਾਮਲਾ ਮੀਏ ਨੂੰ ਮਾਰ ਗਏ ਨੇ, ਪੈਂਚ ਪੱਟੀਓਂ ਪਰੇ ਤੋਂ ਆਏ ਨੇ ਜੀ।
ਸਾਨੂੰ ਸਿੰਘਾਂ ਦੇ ਨਾਮ ਤੋਂ ਡਰ ਆਉਂਦਾ, ਅਜੇ ਤੀਕ ਸਾਡੇ ਸੀਨੇ ਧੜਕਦੇ ਨੇ। ਜਵਾਨ ਉਹਨਾਂ ਨੂੰ ਵੇਖ ਕੇ ਜਾਣ ਘਾਬਰ, ਜਿਹੜੇ ਘਰਾਂ ਵਿੱਚ ਘੁੱਟ ਪੀ ਬੜਕਦੇ ਨੇ।
ਗੁਰਮੁਖ ਮਸਤ ਦਲਬੀਰ ਫਰਾਰ ਹੋ ਗਏ, ਬੀਕਾਨੇਰ ਨੂੰ ਜੋਗੀਆ ਧਾਏ ਨੇ ਜੀ। ਤਾਰ ਮਾਮਲਾ ਮੀਏ ਨੂੰ ਮਾਰ ਗਏ ਨੇ, ਪੈਂਚ ਪੱਟੀਓਂ ਪਰੇ ਤੋਂ ਆਏ ਨੇ ਜੀ।
ਡਿੱਗ ਪਈਆਂ ਰੋਟੀਆਂ ਦਾਸੀ ਦੇ ਸਿਰ ਤੋਂ, ਜਿਹੜੀ ਨਿੰਮ ਦੀਆਂ ਟਹਿਣੀਆਂ ਨਾਲ ਝੱਲ ਮਾਰਦੀ ਸੀ, ਹੱਥ ਵਿੱਚੋਂ ਡਿੱਗ ਪਈਆਂ। ਰੋਂਦੀ ਕੁਰਲਾਂਦੀ ਗੁਰੂ ਕੇ ਮੰਦਰ ਵਿੱਚ ਪਹੁੰਚੀ। ਚੌਧਰੀ ਮੱਸੇ ਦੇ ਭਰਾਵਾਂ ਨੂੰ ਲੋਥ ਚੁਕਵਾ ਕੇ ਲਾਹੌਰ ਜਾਊਗੀ। ਇਸ ਤੋਂ ਅਗਲਾ ਹਿੱਸਾ ਅੱਗੇ ਰਿਕਾਰਡ ਕੀਤਾ ਜਾ ਸਕਦਾ ਹੈ। ਇਹ ਕਹਾਣੀ, ਇਹ ਪ੍ਰਸੰਗ ਬਹਾਦਰ ਜੋਗੀ ਕਿਤਾਬ ਵਿੱਚ ਛਪਿਆ ਹੈ, ਜਿਹੜੀ ਕੈਸਟ ਵਿੱਚ ਇਸ ਤੋਂ ਅਗਲਾ ਹਿੱਸਾ ਛਪਿਆ ਹੈ, ਟੈਕਸਲਾ ਟੀਵੀ ਵਾਲਿਆਂ ਨੇ ਰਿਕਾਰਡ ਕੀਤੀ ਹੈ। ਉਸ ਕੈਸਟ ਦਾ ਨੰਬਰ ਹੈ 3053। ਹਰ ਦੁਕਾਨ ਤੋਂ ਖਰੀਦੋ ਤੇ ਆਪਣੇ ਮਨ ਦੀ ਖੁਸ਼ੀ ਲੈਣ ਲਈ ਘਰ ਘਰ ਵਿੱਚ ਗੁਰੂ ਕੇ ਪ੍ਰਸੰਗ ਸੁਣੋ। ਇੰਨਾ ਕੁਝ ਕਹਿੰਦਿਆਂ ਕਿਸੇ ਦਾ ਦਿਲ ਦੁਖਿਆ ਹੋਵੇ, ਖਿਮਾ ਕਰਨਾ, ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।